ਸਤਿ ਸ਼੍ਰੀ ਅਕਾਲ ਜੀ, S T V production Surrey Canada Paul Waraich show ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਆਵਾ ਬਸਤੀ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਹੋ ਰਹੇ ਨੇ ਮਜਬੂਰ। ਓਵਰਫਲੋ ਹੋ ਰਹੇ ਸੀਵਰੇਜ ਦਾ ਗੰਦਾ ਪਾਣੀ ਗਲੀਆਂ 'ਚ ਭਰ ਚੁੱਕਿਆ ਹੈ, ਜੋ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਅੱਜ ਮਜਬੂਰੀ ਵਸ ਵਸਨੀਕਾਂ ਵੱਲੋਂ ਰੋਡ ਜਾਮ ਕਰਕੇ ਧਰਨਾ ਲਾਇਆ ਗਿਆ ਹੈ। ਦੱਸਣਯੋਗ ਹੈ ਕਿ ਪਿਛਲੇ ਲਗਭਗ ਬਾਰਾਂ ਦਿਨਾਂ ਤੋਂ ਮੁਹੱਲੇ ਵਾਸੀਆਂ ਨੂੰ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸੀਵਰੇਜ ਦਾ ਪਾਣੀ ਲਗਾਤਾਰ ਓਵਰਫਲੋ ਹੋ ਰਿਹਾ ਹੈ, ਜਿਸ ਕਰਕੇ ਇਹ ਗਲੀਆਂ ਰਾਹੀਂ ਘਰਾਂ ਅੰਦਰ ਦਾਖਲ ਹੋ ਰਿਹਾ ਹੈ। ਦੁਕਾਨਦਾਰਾਂ ਦਾ ਵਪਾਰ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਹੈ ਅਤੇ ਇਲਾਕੇ ਦੇ ਲੋਕਾਂ ਲਈ ਘਰਾਂ ਤੋਂ ਬਾਹਰ ਨਿਕਲਣਾ ਵੀ ਔਖਾ ਹੋ ਗਿਆ ਹੈ।
ਹਾਂਜੀ ਸਰ, ਅੱਜ ਆਵਾ ਬਸਤੀ ਨੇੜੇ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ ਜਿਹੜਾ ਧਰਨਾ ਦੇਣ ਲਈ ਮਜਬੂਰ ਹੋਣਾ?
ਇਹ ਜੀ ਆਵਾ ਬਸਤੀ ਦੇ ਵਿੱਚ ਧਰਨੇ ਦਾ ਕਾਰਨ ਇਹ ਆ ਕਿ ਇੱਥੇ ਘੱਟੋ ਘੱਟ ਮੈਨੂੰ ਤਾਂ ਗਿਆਰਾਂ ਬਾਰਾਂ ਦਿਨ ਹੋ ਗਏ, ਸੀਵਰ ਦਾ ਪਾਣੀ ਭਰ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ ਪਿਆ ਹੈਗਾ। ਜੇ ਤੁਸੀਂ ਆਪ ਹੀ ਦੇਖ ਕੇ ਹਟੋ ਕਿੰਨਾ ਕਿੰਨਾ ਪਾਣੀ ਖੜਾ ਹੈਗਾ ਇੱਥੇ। ਅਸੀਂ ਘੱਟੋ ਘੱਟ ਅਸੀਂ ਚਾਰ ਦਿਨ ਹੋ ਗਏ, ਅਸੀਂ ਰੋਜ਼ ਪ੍ਰਸ਼ਾਸਨ ਨੂੰ ਕਹਿੰਦੇ, ਰੋਜ਼ ਖਬਰਾਂ ਲਵਾਉਂਦੇ ਹਾਂ ਅਸੀਂ, ਹਰ ਰੋਜ਼ ਬੱਚਾ ਬੱਚਾ ਜਾਂਦਾ ਸਰੇ ਕਹਿੰਦਾ, ਕੋਈ ਜੂੰ ਨਹੀਂ ਸਰਕਦੀ ਪ੍ਰਸ਼ਾਸਨ ਦੇ। ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਹੈਗਾ। ਹੁਣ ਅਸੀਂ ਇਹ ਧਰਨਾ ਸ਼ਾਮ ਤੱਕ ਚੱਕਣਾ ਨਹੀਂ ਹੈਗਾ ਅਸੀਂ, ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ ਹੈਗਾ।
ਸੜਕ ਵੀ ਜਾਮ ਸੜਕ ਵੀ ਜਾਮ ਕੀਤੀ ਗਈ ਹੈ?
ਸੜਕ ਵੀ ਜਾਮ ਕਰੀ ਹੈ, ਹਾਂਜੀ ਹਾਂਜੀ ਹਾਂਜੀ।
ਜੇ ਸਾਡਾ ਤੁਹਾਡਾ ਹੱਲ ਨਹੀਂ ਹੁੰਦਾ, ਫਿਰ ਇਸ ਤੋਂ ਬਾਅਦ ਅਗਲਾ?
ਫਿਰ ਇਸ ਤੋਂ ਬਾਅਦ ਜੀ ਅਸੀਂ ਡੀਸੀ ਦਫ਼ਤਰ ਮੂਹਰੇ ਧਰਨਾ ਲਾਵਾਂ, ਡੀਸੀ ਸਾਹਿਬ ਮੂਹਰੇ ਧਰਨਾ ਲਾ, ਜੇ ਸਾਡੀ ਸੁਣਵਾਈ ਨਹੀਂ ਹੋਊਗੀ ਜੇ ਸਾਡੀ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਾਨ, ਮੈਂ ਕਾਉਂਸਲਰ ਹਾਂ ਵਾਰਡ ਨੰਬਰ ਛੇ ਤੋਂ, ਵਾਈਸ ਪ੍ਰਧਾਨ ਹਾਂ ਨਗਰ ਕੌਂਸਲ ਬਰਨਾਲਾ ਦਾ।
ਅਹ ਪ੍ਰਧਾਨ ਜੀ, ਗੱਲ ਕਰੀਏ ਇੱਕ ਆ ਮਹੱਲੇ ਦੀ, ਠੀਕ ਹੈ ਨਾ ਗੱਲ, ਇਹ ਮਹੱਲੇ ਦੇ ਵਿੱਚ ਕਈ ਦਿਨਾਂ ਤੋਂ ਲੋਕ ਪਰੇਸ਼ਾਨ ਆ, ਗੰਦਾ ਪਾਣੀ, ਇੱਥੇ ਦੀ ਬਹੁਤ ਬੁਰਾ ਹਾਲ ਆ, ਘੱਟੋ ਘੱਟ ਸੌ ਡੇਢ ਸੌ ਪਰਿਵਾਰ ਆ ਜਿਹੜਾ ਉਹ ਬਹੁਤ ਕਈ ਦਿਨਾਂ ਤੋਂ ਦੁਖੀ ਹੈ। ਕੀ ਕਹਿਣਾ ਚਾਹੋਗੇ?
ਇਹ ਜਿਹੜੀ ਸਮੱਸਿਆ ਜੀ, ਇਹ ਬਹੁਤ ਵੱਡੀ ਹੈ। ਤਰਸਯੋਗ ਹਾਲਾਤ ਨੇ, ਲੋਕਾਂ ਦੇ ਰਹਿਣਾ ਲੰਘਣਾ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਅਸੀਂ ਵੀ ਰੀਅਲਾਈਜ਼ ਕਰਿਆ। ਅਸੀਂ ਪਿਛਲੇ ਦਿਨਾਂ ਤੋਂ ਕਈ ਵਾਰ ਸੀਵਰਮੈਨ ਦੇ ਜਿਹੜੇ ਮੁਲਾਜ਼ਮ ਨੇ ਸੀਵਰੇਜ ਬੋਰਡ ਦੇ, ਉਹਨਾਂ ਤੱਕ ਪਹੁੰਚ ਕਰੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੀ ਵੀ ਅਸੀਂ ਜੇ ਤੁਸੀਂ ਸਾਨੂੰ ਸਾਥ ਦਿਓ ਵੀ ਅਸੀਂ ਆਪਣੇ ਤੌਰ 'ਤੇ ਖੁਦ ਅਸੀਂ ਇਹ ਚੈਂਬਰ ਖੋਲ੍ਹ ਲੈਂਦੇ ਹਾਂ, ਪਰ ਉਹਨਾਂ ਨੇ ਇਹ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ। ਇਹਨਾਂ ਸੀਵਰੇਜ ਬਲਾਕ ਨੇ ਨਾਲ ਉਹਨਾਂ ਨੇ ਮੇਨ ਪੁਆਇੰਟ ਵੀ ਮੈਨੂੰ ਅੱਜ ਪਤਾ ਲੱਗਿਆ ਵੀ ਬੰਦ ਕਰਤੇ। ਇਹੀ ਮੰਗ ਲੈ ਕੇ ਅਸੀਂ ਅੱਜ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਨੇ, ਉਹਨਾਂ ਕੋਲੇ ਗਏ ਸੀ। ਉਹਨਾਂ ਨੇ ਐਕਸੀਅਨ ਸੀਵਰੇਜ ਬੋਰਡ ਜਿਹੜੇ ਪੰਜਾਬ ਨੇ, ਉਹਨਾਂ ਨਾਲ ਗੱਲ ਕਰੀ ਹੈ, ਮੰਤਰੀ ਸਾਹਿਬ ਰਵਜੋਤ ਜੀ ਉਹਨਾਂ ਨਾਲ ਗੱਲ ਕਰੀ ਹੈ, ਇਹਨਾਂ ਦੀ ਯੂਨੀਅਨ ਦੇ ਮੈਂਬਰਾਂ ਨਾਲ ਗੱਲ ਕਰੀ ਹੈ। ਇਹਨਾਂ ਨੇ ਮੀਟਿੰਗ ਦੀ ਮੰਗ ਰੱਖੀ ਹੈ, ਉਹਨਾਂ ਨੂੰ ਭਰੋਸਾ ਦਿੱਤਾ ਅੱਜ, ਬਾਕੀ ਉਹਨਾਂ ਨੇ ਕੱਲ੍ਹ ਨੂੰ ਬਾਰਾਂ ਵਜੇ ਫੈਸਲਾ ਲੈਣਾ ਮੇਰੇ ਖਿਆਲ। ਅਸੀਂ ਵੀ ਚਾਹੁੰਦੇ ਹਾਂ ਵੀ ਇਹਦਾ ਚੀਜ਼ ਦਾ ਜਿਹੜਾ ਹੱਲ ਛੇਤੀ ਕਰਿਆ ਜਾਵੇ, ਪਰ ਕੁਛ ਨਲਾਇਕੀਆਂ ਇਹ ਅਸੀਂ ਵੀ ਮੰਨਦੇ ਹਾਂ ਵੀ ਜਿਹੜੇ ਸੀਵਰੇਜ ਬੋਰਡ ਦੇ ਮੁਲਾਜ਼ਮ ਨੇ, ਚਾਹੇ ਉਹ ਪੱਕੇ ਨੇ ਜਾਂ ਕੱਚੇ ਨੇ, ਖਾਸ ਤੌਰ 'ਤੇ ਅਧਿਕਾਰੀ ਨੇ, ਉਹਨਾਂ ਦਾ ਜਿਹੜਾ ਇਹਦੇ 'ਚ ਰੋਲ ਬਹੁਤ ਨਾਰਮਲ ਆਪਣੇ ਬਰਨਾਲੇ ਦੇ ਵਿੱਚ ਦੇਖਿਆ ਗਿਆ, ਕਈ ਅਫਸਰਾਂ ਦਾ ਜਿਹੜਾ ਰੋਲ ਆ ਉਹ ਨਲਾਇਕੀ ਯੋਗ ਆ, ਯਾਨੀ ਕਿ ਕਹਿਣ ਨੂੰ ਬਹੁਤ ਮਾੜਾ ਗਿਣਿਆ ਜਾ ਸਕਦਾ।
ਜਿਵੇਂ ਇਹ ਕਿਹੜੀ ਬਸਤੀ ਹੈ ਜੀ ਇਹ?
ਇਹ ਆਵਾ ਬਸਤੀ ਹੈ, ਠੀਕ ਹੈ, ਵਾਰਡ ਨੰਬਰ ਪੰਜ ਹੈ। ਕੌਂਸਲਰ ਸਾਡਾ ਵੀਰ ਸੋਨੀ ਜੈਗਲ ਆ। ਇੱਥੇ ਐਮ ਸੀ ਜਾਂ ਕੋਈ ਮਤਲਬ ਪੋਲੀਟੀਕਲ ਬੰਦਿਆਂ ਦੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬੜੀ ਬੇਵਸੀ ਹੈ। ਚਲੋ ਅਸੀਂ ਉਮੀਦ ਰੱਖਦੇ ਹਾਂ ਵੀ ਹੋ ਸਕਦਾ ਉਹਨਾਂ ਦਾ ਕੱਲ੍ਹ ਨੂੰ ਫੈਸਲਾ ਹੋ ਜੇ, ਅਦਰਵਾਈਜ਼ ਜਿੱਥੇ ਸਾਡਾ ਸਹਿਯੋਗ ਹੋਇਆ ਅਸੀਂ ਤਾਂ ਦੇਣ ਨੂੰ ਤਿਆਰ ਹੀ ਹਾਂ। ਬੇਨਤੀ ਕਰਦੇ ਹਾਂ ਵੀ ਉਹ ਕਿਸੇ ਨਾ ਕਿਸੇ ਨੂੰ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਇਹਦਾ ਕੋਈ ਹੱਲ ਕੱਢਣ ਜਾਂ ਇੱਕ ਵਾਰ ਕੋਈ ਮੌਕਾ ਦੇਣ। ਅਸੀਂ ਜਿਹੜੀ ਕੋਈ ਉਹਨਾਂ ਦਾ ਸਾਥ ਦੇਣਾ, ਅਸੀਂ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਉਹਦਾ ਵੀ ਅਸੀਂ ਸਮਰਥਨ ਕਰਦੇ ਹਾਂ ਤੇ ਉਹਨਾਂ ਦਾ ਸਾਥ ਦੇਣ ਨੂੰ ਹਮੇਸ਼ਾ ਤਿਆਰ ਹਾਂ।
ਪੂਰਾ ਇੱਕ ਹਫ਼ਤਾ ਹੋ ਗਿਆ ਜੀ, ਹਫ਼ਤੇ ਦੇ ਵਿੱਚ ਬਹੁਤ ਬੁਰਾ ਹਾਲ ਹੈ ਜਿਹੜਾ ਇਸ ਪਰਿਵਾਰ ਦਾ।
ਇਹਦਾ ਦੇਖੋ ਜੀ, ਮੇਰਾ ਘਰ ਵੀ ਨੇੜੇ ਹੀ ਹੈ, ਇਹ ਵੀ ਜਿਹੜੀ ਸਮੱਸਿਆ ਇੱਥੇ।